PBS ਸ਼ਾਪਿੰਗ ਸੈਂਟਰ, ਜੋ ਕਿ ਅੰਮ੍ਰਿਤਸਰ ਤੋਂ ਥੋੜੀ ਹੀ ਦੂਰੀ ਤੇ ਮਹਿਤਾ ਚੌਕ ਵਿਖੇ ਹੈ। ਇੱਥੇ ਹਰ ਤਰ੍ਹਾਂ ਦੀਆਂ ਵਸਤੂਆਂ ਇੱਕੋ ਛੱਤ ਹੇਠਾਂ ਉਪਲਬਧ ਹਨ। ਇੱਥੇ ਬ੍ਰਾਈਡਲ ਲਹਿੰਗੇ, ਸ਼ਰਾਰਾ ਸੂਟ, ਪਟਿਆਲਾ ਸਲਵਾਰ ਵਾਲੇ suit, simple suit, jean top, ਫੁਲਕਾਰੀਆਂ, ਸਾੜੀਆਂ ਅਤੇ ਸੂਟ ਵੀ ਹਨ। ਸਭ ਤੋਂ ਵਧੀਆ ਗੱਲ ਇਹ ਹੈ ਕਿ ਇੱਥੇ 300 ਰੰਗਾਂ ਦੀਆਂ ਪੱਗਾਂ ਵੀ ਮਿਲਦੀਆਂ ਹਨ। ਅਲੱਗ-ਅਲੱਗ ਕੱਪੜੇ ਦੇ ਵਿੱਚ ਡਿਜ਼ਾਈਨਾਂ ਵਾਲੇ ਖਾਸ ਸੈਕਸ਼ਨ ਵੀ ਬਣਾਏ ਗਏ ਹਨ। ਸਭ ਤੋਂ ਵਧੀਆ ਗੱਲ ਇਹ ਹੈ ਕਿ ਇੱਥੇ ਨਿਊ ਬੋਰਨ ਬੇਬੀ ਤੋਂ ਲੈ ਕੇ ਵਿਆਹ ਵਾਲੇ ਜੋੜੇ ਤੱਕ ਦੇ ਕੱਪੜੇ ਮਿਲ ਜਾਂਦੇ ਹਨ। ਇੱਥੇ ਸਕੂਲ ਦੇ ਬੱਚਿਆਂ ਦੀ ਯੂਨੀਫਾਰਮ, ਸਕੂਲ ਬੈਗ, ਬੋਟਲ ਅਤੇ ਟਿਫਨ ਆਦਿ ਵੀ ਮਿਲਦੇ ਹਨ। ਘਰ ਦੀਆਂ ਵਸਤੂਆਂ ਦੀ ਗੱਲ ਕਰੀਏ ਤਾਂ ਇੱਥੇ ਬੈੱਡ ਸ਼ੀਟ, ਕੰਬਲ, ਟਰੋਲੀ ਬੈਗ, ਸਕੂਲ ਕਿੱਟ ਆਦਿ ਵੀ ਮਿਲਦੇ ਹਨ। ਸਫਾਰੀ, ਅਮਰੀਕਨ ਟੂਰਿਜ਼ਮ ਤੱਕ ਦੀਆਂ ਕੰਪਨੀਆਂ ਵੀ ਇੱਥੇ ਉਪਲਬਧ ਹਨ। ਇੱਥੇ ਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਹਰ ਸਾਲ ਤਿਉਹਾਰ ਤੇ ਕੋਈ ਨਾ ਕੋਈ ਆਫਰ ਇੱਥੇ ਜ਼ਰੂਰ ਲਗਾਈ ਜਾਂਦੀ ਹੈ, ਜਿਹਦੇ ਵਿੱਚ ਕਿ ਸਾਲ ਵਿੱਚ ਇੱਕ ਵਾਰ ਰੱਖੜੀ ਦੇ ਤਿਉਹਾਰ ਤੇ ਇਸ ਵਾਰ 11 ਅਗਸਤ ਨੂੰ ਕੂਪਨ ਕੱਢਿਆ ਜਾਵੇਗਾ, ਜਿਹਦੇ ਵਿੱਚ ਕਿ ਪ੍ਰਾਈਜ਼ ਦੇ ਤੌਰ ਤੇ Splendor motorcycle, electronic scooty, fridge, ਪੱਖੇ ਅਤੇ ਪ੍ਰੈਸਾਂ ਵੀ ਸ਼ਾਮਿਲ ਹਨ। ਪ੍ਰਾਈਜ਼ ਲਾਈਵ ਅਤੇ ਇੰਸਟਾਗ੍ਰਾਮ ਤੇ ਵੀ ਕੱਢਿਆ ਜਾਏਗਾ ਤੇ ਸਾਂਝੇ ਕੀਤੇ ਜਾਣ। ਦਾ ਵੀ ਪ੍ਰਾਈਜ਼ ਇੱਥੇ ਨਿਕਲ ਆਉਂਦਾ ਹੈ, ਉਸ ਨੂੰ ਫੋਨ ਕਰਕੇ ਉਸ ਦੇ ਪ੍ਰਾਈਜ਼ ਬਾਰੇ ਦੱਸ ਦਿੱਤਾ ਜਾਵੇਗਾ। ਆਓ ਸ਼ਾਪਿੰਗ ਕਰੀਏ, PBS ਸ਼ਾਪਿੰਗ ਸੈਂਟਰ ਦਾ ਅਨੁਭਵ ਲਈਏ।